ਹਰਜਿੰਦਰ ਸਿੰਘ ਧਾਮੀ ਹੋਣਾਂ ਦੀ ਖਬਰ ਲਵਾਂਗੇ। ਕੈਨੇਡਾ ਦੇ ਲਈ ਉਹਨਾਂ ਨੇ ਆਵਾਜ਼ ਚੱਕੀ ਆ, ਉਹ ਕੂਕ ਪੰਜਾਬ ਤੱਕ ਵੀ ਪਹੁੰਚ ਚੁੱਕੀ ਹੈ ਜਿਹੜੀ ਕੈਨੇਡਾ ਦੇ ਵਿੱਚ ਵਿਦਿਆਰਥੀ ਬੇਰੁਖੀ ਝੱਲ ਰਹੇ ਨੇ।
ਉੱਥੇ ਨਾ ਜੀ ਬਰੈਂਪਟਨ ਦੇ ਵਿੱਚ ਕੋਈ ਪ੍ਰੋਟੈਸਟ ਕੀਤੇ ਜਾ ਰਹੇ ਨੇ, ਜਿਹੜੇ ਕਿ ਇੱਥੋਂ ਵਿਦਿਆਰਥੀ ਜਾ ਰਹੇ ਨੇ ਐਲ ਐਮ I ਦੇ ਵਿਰੁੱਧ, ਵੀ ਉਹ ਸ਼ੋਸ਼ਣ ਹੋ ਰਿਹਾ ਵਿਦਿਆਰਥੀਆਂ ਦਾ, ਨਵੇਂ ਮੁੰਡਿਆਂ ਦਾ ਸ਼ੋਸ਼ਣ, ਵੀਜ਼ੇ ਨੂੰ ਕੋਈ ਉਹਦੀ ਆਪਣਾ ਪੀ ਆਰ ਨੂੰ ਦਿੱਕਤ ਆ ਰਹੀ ਹੈ, ਕੋਈ ਪੁਆਇੰਟ ਨਹੀਂ ਬਣ ਰਹੇ, ਕਈ ਤਰ੍ਹਾਂ ਦੇ ਮੰਗਾਂ ਨੂੰ ਲੈ ਕੇ ਉੱਥੇ ਮਾਰਚ ਵਗੈਰਾ ਚੱਲ, ਉਹ ਮਾਰਚ ਕਾਫੀ ਮੀਡੀਆ 'ਚ ਆ ਗਿਆ ਉਹਨਾਂ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਾਡੇ ਐਡਵੋਕੇਟ ਧਾਮੀ ਸਾਹਿਬ ਜੀ, ਉਹਨਾਂ ਨੇ ਇਹ ਐਸ ਜੇ ਸ਼ੰਕਰ ਨੇ ਸਾਡੇ ਵਿਦੇਸ਼ ਮੰਤਰੀ ਭਾਰਤ, ਉਹਨਾਂ ਨੂੰ ਚਿੱਠੀ ਲਿਖੀ ਹੈ ਕਿ ਉਹ ਉਸ ਮੁੱਦੇ ਤੇ ਗੱਲ ਕਰਨ।
ਭਾਰਤੀ ਵਿਦਿਆਰਥੀ ਭਾਰਤ ਵਾਪਸ ਜਾਣ, ਉਹ ਕਹਿੰਦੇ ਸਟੇਟਮੈਂਟ ਆਫ ਪਰਪਸ ਤੁਸੀਂ ਸਾਨੂੰ ਦਿੱਤਾ ਹੋਇਆ ਲਿਖ ਕੇ ਕਿ ਤੁਸੀਂ ਸਿਰਫ ਪੜ੍ਹਾਈ ਕਰਨ ਆ ਰਹੇ ਹੋ, ਪਰ ਇੱਥੇ ਵਾਲਾ ਬੰਦਾ ਕਹਿੰਦਾ ਜੀ ਜਿਹੜੇ ਮੈਂ ਇੰਨੇ ਕਿੱਲੇ ਉੱਥੇ ਵੇਚ ਕੇ ਆਇਆ ਉਹਨਾਂ ਦਾ ਹਿਸਾਬ ਕਿੱਥੋਂ ਮੈਂ ਦਊਂਗਾ ਵਾਪਸ, ਮੇਰਾ ਜਾਣਾ ਮੁਸ਼ਕਲ ਹੋ ਜਾਊਗਾ। ਅਸਲ ਦੇ ਵਿੱਚ ਅਕੀਦਾ ਸਾਹਿਬ, ਮੈਂ ਇੱਥੇ ਬੜੀ ਖਰੀ ਜਿਹੀ ਗੱਲ ਕਰਦਾ, ਕਈ ਇਮੀਗ੍ਰੇਸ਼ਨ ਕੰਸਲਟੈਂਟਸ ਦੇ ਨਾਲ ਮੇਰੀ ਗੱਲ ਹੁੰਦੀ ਹੈ ਕਿ ਜੀ ਇਹਦਾ ਹੱਲ ਕੀ ਹੈ, ਉਹ ਕਹਿੰਦੇ ਜੀ ਜਿੰਨਾ ਮਰਜ਼ੀ ਦਬਾਅ ਪਾ ਲੈਣ, ਜੇ ਤਾਂ ਸਰਕਾਰੀ ਰੂਲ ਚੇਂਜ ਕਰਦੀ ਹੈ ਵੱਖਰੀ ਗੱਲ ਹੈ, ਪਰ ਅਦਰਵਾਈਜ਼ ਲੀਗਲੀ ਉਹਨਾਂ ਨੂੰ ਵਾਪਸ ਆਣਾ ਹੀ ਪੈਣਾ ਹੈ, ਉਹਦੇ 'ਚ ਹੀ ਉਹਨਾਂ ਵਿਦਿਆਰਥੀਆਂ ਦਾ ਭਲਾ ਆ। ਉੱਥੇ ਦੇ ਸਿਟੀਜ਼ਨਸ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਖੜੇ ਨੇ ਕਿ ਭਾਈ ਅਸੀਂ ਵੋਟਾਂ ਉਦੋਂ ਪਾਣੀਆਂ ਨੇ ਜਦੋਂ ਵਿਦਿਆਰਥੀਆਂ ਨੂੰ ਕੋਈ ਤੁਸੀਂ ਇਨਸਾਫ ਦਓਗੇ ਜਾਂ ਇਹਨਾਂ ਨੂੰ ਕੋਈ ਰਾਹਤ ਦਓਗੇ।
ਅੱਛਾ, ਹੂੰ ਹੂੰ
ਹਰਜਿੰਦਰ ਸਿੰਘ ਧਾਮੀ ਹੋਣਾਂ ਦੀ ਖਬਰ ਲਵਾਂਗੇ। ਕੈਨੇਡਾ ਦੇ ਲਈ ਉਹਨਾਂ ਨੇ ਆਵਾਜ਼ ਚੱਕੀ ਆ, ਉਹ ਕੂਕ ਪੰਜਾਬ ਤੱਕ ਵੀ ਪਹੁੰਚ ਚੁੱਕੀ ਹੈ ਜਿਹੜੀ ਕੈਨੇਡਾ ਦੇ ਵਿੱਚ ਵਿਦਿਆਰਥੀ ਬੇਰੁਖੀ ਝੱਲ ਰਹੇ ਨੇ।
ਉੱਥੇ ਨਾ ਜੀ ਬਰੈਂਪਟਨ ਦੇ ਵਿੱਚ ਕੋਈ ਪ੍ਰੋਟੈਸਟ ਕੀਤੇ ਜਾ ਰਹੇ ਨੇ, ਜਿਹੜੇ ਕਿ ਇੱਥੋਂ ਵਿਦਿਆਰਥੀ ਜਾ ਰਹੇ ਨੇ। ਵੈਸੇ ਤੁਹਾਨੂੰ ਵੀ ਜ਼ਿਆਦਾ ਪਤਾ ਹੋਵੇਗਾ ਰਵਿੰਦਰ ਜੀ, ਉੱਥੇ ਜਿਹੜੇ ਨਵੇਂ ਵਿਦਿਆਰਥੀ ਨੇ ਕੁਝ ਐਲ ਐਮ I ਦੇ ਵਿਰੁੱਧ ਵੀ ਉਹ ਸ਼ੋਸ਼ਣ ਹੋ ਰਿਹਾ ਵਿਦਿਆਰਥੀਆਂ ਦਾ, ਨਵੇਂ ਮੁੰਡਿਆਂ ਦਾ ਸ਼ੋਸ਼ਣ, ਵੀਜ਼ੇ ਨੂੰ ਕੋਈ ਉਹਦੀ ਆਪਣਾ ਪੀ ਆਰ ਨੂੰ ਦਿੱਕਤ ਆ ਰਹੀ ਹੈ, ਕੋਈ ਪੁਆਇੰਟ ਨਹੀਂ ਬਣ ਰਹੇ, ਕਈ ਤਰ੍ਹਾਂ ਦੇ ਮੰਗਾਂ ਨੂੰ ਲੈ ਕੇ ਉੱਥੇ ਮਾਰਚ ਵਗੈਰਾ ਚੱਲ, ਉਹ ਮਾਰਚ ਕਾਫੀ ਮੀਡੀਆ 'ਚ ਆ ਗਿਆ ਉਹਨਾਂ ਦਾ, ਉਹ ਪ੍ਰੋਟੈਸਟ ਕਾਫੀ ਆ ਗਿਆ। ਉਸ ਦਾ ਸੰਗਿਆਨ ਲੈਂਦਿਆਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਾਡੇ ਐਡਵੋਕੇਟ ਧਾਮੀ ਸਾਹਿਬ ਜੀ, ਉਹਨਾਂ ਨੇ ਇਹ ਐਸ ਜੇ ਸ਼ੰਕਰ ਨੇ ਸਾਡੇ ਵਿਦੇਸ਼ ਮੰਤਰੀ ਭਾਰਤ ਦੇ, ਉਹਨਾਂ ਨੂੰ ਚਿੱਠੀ ਲਿਖੀ ਹੈ ਕਿ ਉਹ ਉਸ ਮੁੱਦੇ ਤੇ ਗੱਲ ਕਰਨ ਕੈਨੇਡਾ ਸਰਕਾਰ ਨਾਲ। ਕੈਨੇਡਾ ਸਰਕਾਰ ਨਾਲ ਥੋੜ੍ਹੀ ਤਲਖੀ ਚ ਆ ਜੇ ਵੀ ਸਾਡਾ ਭਾਰਤ ਦਾ ਸਿਸਟਮ, ਕੈਨੇਡਾ ਦੇ ਨਾਲ ਥੋੜ੍ਹੀ ਤਲਖੀ ਵਿੱਚ ਆ ਜੇ ਭਾਰਤ ਦਾ ਸਿਸਟਮ, ਗੱਲ ਐਸ ਜੇ ਸ਼ੰਕਰ ਨੂੰ ਕਰਨੀ ਚਾਹੀਦੀ ਆ, ਕਿਉਂਕਿ ਡਿਪਲੋਮੈਟਿਕ ਸੰਬੰਧ ਸਾਡੇ ਹਮੇਸ਼ਾ ਜਿਉਂਦੇ ਰਹਿੰਦੇ ਆ। ਜੇਕਰ ਉੱਥੇ ਭਾਰਤ ਦੇ ਵਿਦੇਸ਼ ਮੰਤਰਾਲੇ ਵੱਲੋਂ ਗੱਲ ਕਰਨ ਨਾਲ ਵਿਦਿਆ ਭਾਰਤੀ ਵਿਦਿਆਰਥੀ ਦਾ ਭਲਾ ਹੋ ਸਕਦਾ, ਤਾਂ ਉਹਨੂੰ ਗੱਲ ਕਰ ਲੈਣੀ ਚਾਹੀਦੀ ਆ।
ਜੀ ਅਕੀਦਾ ਸਾਹਿਬ, ਮੈਨੂੰ ਜਿੱਥੇ ਤੱਕ ਯਾਦ ਹੈ, ਭਾਰਤ ਸਰਕਾਰ ਨੇ ਕੋਸ਼ਿਸ਼ ਕੀਤੀ ਹੈ, ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਵੀ ਚਿੱਠੀਆਂ ਗਈਆਂ ਨੇ। ਡਿਪਲੋਮੈਟਿਕ ਜਿਹੜੇ ਰਸਤੇ ਨੇ ਉਹ ਭਾਰਤ ਸਰਕਾਰ ਨੇ ਖੁੱਲ੍ਹੇ ਰੱਖੇ ਹੋਏ ਆ, ਤੇ ਜੇ ਧਾਮੀ ਸਾਹਿਬ ਨੇ ਸਿਫਾਰਿਸ਼ ਕੀਤੀ ਆ, ਕਿਉਂਕਿ ਪੰਜਾਬ ਹਰਿਆਣਾ ਤੋਂ ਜ਼ਿਆਦਾਤਰ ਲੋਕ ਜਾਂਦੇ ਆ, ਤੇ ਇਹ ਸ਼ਲਾਘਾਯੋਗ ਕਦਮ ਹੈ ਜੀ। ਇਹਨਾਂ ਦੇ ਮਨ ਦੇ ਵਿੱਚ ਵੀ ਦਰਦ ਉੱਠਿਆ ਆ, ਪਰ ਉੱਥੇ ਜਿਹੜੇ ਬੱਚੇ ਪ੍ਰੋਟੈਸਟ ਕਰ ਰਹੇ ਨੇ, ਕੋਈ ਸ਼ੱਕ ਨਹੀਂ ਹੈ ਸ਼ੋਸ਼ਣ ਵੀ ਹੋ ਰਿਹਾ ਆ, ਕਿਉਂਕਿ ਐਲ ਐਮ I A ਬੜੀ ਆਮ ਜਿਹੀ ਚਰਚਾ ਆ, ਤੁਸੀਂ ਬਾਕੀ ਪ੍ਰੋਗਰਾਮ ਵੀ ਦੇਖਦੇ ਹੋਵੋਗੇ ਸਾਡੇ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਵਰਕ ਪਰਮਿਟ ਹੈ, ਤੀਹ ਤੀਹ ਚਾਲੀ ਚਾਲੀ ਹਜ਼ਾਰ ਡਾਲਰ ਦੇ ਵਿੱਚ ਉਹ ਵਿਕਦਾ ਆ ਤੇ ਸਾਡੇ ਆਪਣੇ ਹੀ ਬੰਦੇ ਵੇਚਦੇ ਆ। ਸੋ ਉਹਦੇ ਖਿਲਾਫ ਵੀ ਵਿਦਿਆਰਥੀ ਨੇ, ਤੇ ਦੂਜੇ ਪਾਸੇ ਜਿਹੜਾ ਸਿਸਟਮ ਇਮੀਗ੍ਰੇਸ਼ਨ ਦਾ ਚੇਂਜ ਕੀਤਾ ਆ ਕੈਨੇਡਾ ਨੇ ਕਿ ਵਰਕ ਪਰਮਿਟ ਤੋਂ ਬਾਅਦ ਭਾਰਤੀ ਵਿਦਿਆਰਥੀ ਭਾਰਤ ਵਾਪਸ ਜਾਣ, ਉਹ ਕਹਿੰਦੇ ਸਟੇਟਮੈਂਟ ਆਫ ਪਰਪਸ ਤੁਸੀਂ ਸਾਨੂੰ ਦਿੱਤਾ ਹੋਇਆ ਲਿਖ ਕੇ ਕਿ ਤੁਸੀਂ ਸਿਰਫ ਪੜ੍ਹਾਈ ਕਰਨ ਆ ਰਹੇ ਹੋ, ਪਰ ਇੱਥੇ ਵਾਲਾ ਬੰਦਾ ਕਹਿੰਦਾ ਜੀ ਜਿਹੜੇ ਮੈਂ ਇੰਨੇ ਕਿੱਲੇ ਉੱਥੇ ਵੇਚ ਕੇ ਆਇਆ ਉਹਨਾਂ ਦਾ ਹਿਸਾਬ ਕਿੱਥੋਂ ਮੈਂ ਦਊਂਗਾ ਵਾਪਸ, ਮੇਰਾ ਜਾਣਾ ਮੁਸ਼ਕਲ ਹੋ ਜਾਊਗਾ। ਪਰ ਅਸਲ ਦੇ ਵਿੱਚ ਅਕੀਦਾ ਸਾਹਿਬ, ਮੈਂ ਇੱਥੇ ਬੜੀ ਖਰੀ ਜਿਹੀ ਗੱਲ ਕਰਦਾ, ਕਈ ਇਮੀਗ੍ਰੇਸ਼ਨ ਕੰਸਲਟੈਂਟਸ ਦੇ ਨਾਲ ਮੇਰੀ ਗੱਲ ਹੁੰਦੀ ਹੈ ਕਿ ਜੀ ਇਹਦਾ ਹੱਲ ਕੀ ਹੈ, ਉਹ ਕਹਿੰਦੇ ਜੀ ਜਿੰਨਾ ਮਰਜ਼ੀ ਦਬਾਅ ਪਾ ਲੈਣ, ਜੇ ਤਾਂ ਸਰਕਾਰ ਹੀ ਰੂਲ ਚੇਂਜ ਕਰਦੀ ਹੈ ਵੱਖਰੀ ਗੱਲ ਹੈ, ਪਰ ਅਦਰਵਾਈਜ਼ ਲੀਗਲੀ ਉਹਨਾਂ ਨੂੰ ਵਾਪਸ ਆਣਾ ਹੀ ਪੈਣਾ ਹੈ, ਉਹਦੇ 'ਚ ਹੀ ਉਹਨਾਂ ਵਿਦਿਆਰਥੀਆਂ ਦਾ ਭਲਾ ਆ। ਸੋ ਇਹ ਹੁਣ ਵਿਦਿਆਰਥੀ ਕਿਉਂਕਿ ਇੱਥੇ ਆਣਗੇ, ਸਾਲ ਇੱਕ ਕੰਮ ਕਰਨਗੇ ਆਪਣੇ ਟ੍ਰੇਡ ਦੇ ਵਿੱਚ, ਉਹਦੇ ਪੁਆਇੰਟਸ ਬਣਨਗੇ ਉਹਨਾਂ ਦੇ, ਫਿਰ ਉਹ ਦੁਬਾਰੇ ਜਦੋਂ ਪੀਆਰ ਦੇ ਲਈ ਅਪਲਾਈ ਕਰਨਗੇ ਤਾਂ ਉਹਨਾਂ ਨੂੰ ਫਾਇਦਾ ਹੋ ਸਕਦਾ ਆ। ਪਰ ਜੇ ਇਦਾਂ ਪ੍ਰੋਟੈਸਟ ਕਰਨਗੇ, ਸੜਕਾਂ ਤੇ ਆਣਗੇ, ਤਾਂ ਉੱਥੇ ਵੀ ਸੁਸਾਇਟੀ ਡਿਵਾਈਡ ਹੋ ਚੁੱਕੀ ਹੈ। ਅੱਧੇ ਚਾਹ ਰਹੇ ਨੇ ਕਿ ਸਟੂਡੈਂਟਸ ਵਾਪਸ ਜਾਣ ਕਿਉਂਕਿ ਲੀਗਲ ਹੈ, ਅੱਧੇ ਚਾਹ ਰਹੇ ਨੇ ਕਿ ਅਸੀਂ ਆਪਣੀਆਂ ਵੋਟਾਂ ਦੇ ਰਾਹੀਂ, ਜਿੱਦਾਂ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਕਿ ਵੋਟਾਂ ਦੇ ਰਾਹੀਂ ਦਬਾਅ ਬਣਾਉਣਾ ਸ਼ੁਰੂ ਕਰੋ, ਆਪਣੀਆਂ ਵੋਟਾਂ ਦੇ ਰਾਹੀਂ ਉੱਥੇ ਦੇ ਸਿਟੀਜ਼ਨਸ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਖੜੇ ਨੇ ਕਿ ਭਾਈ ਅਸੀਂ ਵੋਟਾਂ ਉਦੋਂ ਪਾਣੀਆਂ ਨੇ ਜਦੋਂ ਵਿਦਿਆਰਥੀਆਂ ਨੂੰ ਕੋਈ ਤੁਸੀਂ ਇਨਸਾਫ ਦਿਓਗੇ ਜਾਂ ਇਹਨਾਂ ਨੂੰ ਕੋਈ ਰਾਹਤ ਦਿਓਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।